ਤੁਸੀਂ ਗੱਲ ਕੀਤੀ ਸੰਤ ਤੇ ਸਿਪਾਹੀ, ਕੀ ਫਰਕ ਹੈ?
ਜੀ। ਸੰਤ ਤੇ ਸਿਪਾਹੀ 'ਚ ਬਹੁਤ ਜ਼ਿਆਦਾ ਫਰਕ ਹੈ, ਪਰ ਜਦੋਂ ਇਹ ਦੋਵੇਂ ਮਿਲ ਜਾਂਦੇ ਤਾਂ ਖਾਲਸਾ ਪ੍ਰਗਟ ਹੁੰਦਾ ਹੈ। ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਉੱਤੇ ਉੱਠ ਜਾਂਦਾ ਹੈ, ਇਹਦੇ ਪ੍ਰਭਾਵ ਤੋਂ ਉੱਤੇ ਉੱਠ ਜਾਂਦਾ, ਇਹਨੂੰ ਕਾਬੂ 'ਚ ਕਰ ਲੈਂਦਾ ਹੈ, ਉਹ ਸੰਤ ਹੋ ਜਾਂਦਾ ਹੈ। ਉਹ ਮਨ ਜੀਤੈ ਜਗ ਜੀਤ ਹੋ ਜਾਂਦਾ ਹੈ। ਕਿਉਂਕਿ ਅੱਜ ਦੀਆਂ ਜੇ ਆਪਾਂ ਸੋਸ਼ਲ ਈਵਲਸ ਦੀ ਗੱਲ ਕਰੀਏ, ਉਹਦੇ ਵਿੱਚ ਇਹ ਸਾਰੀਆਂ ਗੱਲਾਂ ਬਹੁਤ ਪ੍ਰਭਾਵ ਜਿਹੜੇ ਆ ਰੱਖਦੀਆਂ ਨੇ, ਜਿਨ੍ਹਾਂ ਦਾ ਮੈਂ ਹੁਣੇ ਗੱਲ ਕੀਤੀ, ਕਾਮ, ਕ੍ਰੋਧ, ਮੋਹ, ਹੰਕਾਰ।
ਜੀ।
ਤੇ ਜਿਹੜਾ ਸਿਪਾਹੀ ਦੀ ਆਪਾਂ ਗੱਲ ਕਰ ਲਈਏ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਉਹ ਆਪਣੇ ਦੀਨ ਦੇ ਹੇਤ ਜਿਹੜਾ ਹੈ ਆਪਣੀ ਜਾਨ ਦੀ ਬਾਜ਼ੀ ਵੀ ਲਗਾ ਜਾਂਦਾ ਹੈ, ਉਹਨੂੰ ਸਿਪਾਹੀ ਕਹਿੰਦੇ ਆ। ਪਰ ਮੈਂ ਇੱਕ ਇੱਧਰ ਬੇਨਤੀ ਕਰਨਾ ਚਾਹੁੰਦਾ, ਅੱਜ ਕੱਲ੍ਹ ਅਸੀਂ ਸਿਪਾਹੀ ਬਣਨ ਨੂੰ ਬਹੁਤ ਕਾਹਲੇ ਹਾਂ, ਸੰਤ ਬਣਨ ਨੂੰ ਨਹੀਂ।
ਕਿਉਂ?
ਸਿਪਾਹੀ ਨੂੰ ਇਹ ਪਤਾ ਹੈ ਕਿ ਕਿਰਪਾਨ ਚਲਾਉਣੀ ਕਿਵੇਂ ਹੈ, ਸੰਤ ਨੂੰ ਪਤਾ ਕਿ ਕਿੱਥੇ ਚਲਾਉਣੀ ਹੈ।
ਠੀਕ ਹੈ। ਓਕੇ।
ਸੋ ਜਦੋਂ ਇਹ ਦੋ ਚੀਜ਼ਾਂ ਮਿਲ ਜਾਂਦੀਆਂ ਨੇ, ਕਿਉਂਕਿ ਮਹਾਰਾਜ ਨੇ ਕਿਹਾ ਹੈ ਕਿ ਪਹਿਲਾ ਰਿਜ਼ੋਰਟ ਨਹੀਂ ਹੈ ਸ- ਅ, ਸਿੱਖ ਨੇ ਜੀ ਆ ਮੈਂ ਸ਼ਸਤਰ ਪਾਇਆ ਹੈ ਤੇ ਇਹਦਾ ਮਤਲਬ ਇਹ ਹੈ ਕਿ ਮੈਂ ਤਿਆਰ ਬਰ ਤਿਆਰ ਹਾਂ, ਮੈਂ ਆਪਣਾ ਡਿਫੈਂਸ ਕਰਨ ਦੇ ਲਈ, ਕਿਸੇ ਮਜਲੂਮ ਦੀ ਰੱਖਿਆ ਕਰਨ ਦੇ ਲਈ ਜਾਂ ਕਿਸੇ ਤੇ ਅਤਿਆਚਾਰ ਹੋ ਰਿਹਾ ਹੈ ਉਹਦੇ ਲਈ ਇਹ ਤਿਆਰ ਬਰ ਤਿਆਰ ਹੈ।
ਜੀ। ਜੀ।
ਸਿੱਖ ਇੱਧਰੋਂ ਵੀ ਤਿਆਰ ਬਰ ਤਿਆਰ ਹੈ, ਇੱਧਰੋਂ ਸੰਤ ਬਣ ਕੇ, ਇੱਧਰੋਂ ਸਿਪਾਹੀ ਬਣ ਕੇ ਸਿੱਖ ਤਿਆਰ ਬਰ ਤਿਆਰ ਹੈ।
ਜੀ।
ਸੋ ਮਹਾਰਾਜ ਨੇ ਕਿਹਾ ਹੈ ਲਾਸਟ ਰਿਜ਼ੋਰਟ ਹੈ, ਚੁਕਾਰ ਅਜ਼ ਹਮ ਹਲੀਤੇ ਦਰਗੁਜ਼ਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, that's a final resort. ਪਰ ਉਸ ਤੋਂ ਪਹਿਲਾਂ ਇੱਕ ਜਿਹੜਾ ਗੁਰੂ ਕਾ ਸਿੱਖ ਹੈ ਉਹਨੇ ਵਿਚਾਰ ਦੇ ਨਾਲ ਲੈਸ ਰਹਿਣਾ। ਇਸ ਕਰਕੇ ਸੰਤ ਤੇ ਸਿਪਾਹੀ, ਬਾਣੀ ਤੇ ਬਾਣਾ, ਮੀਰੀ ਤੇ ਪੀਰੀ, ਭਗਤੀ ਤੇ ਸ਼ਕਤੀ, ਇਹ ਸਾਰਾ ਕੁਝ ਜਿਹੜਾ ਮਹਾਰਾਜ ਨੇ ਇਕੱਠੇ ਕਰ ਦਿੱਤਾ। ਪਹਿਲਾਂ ਇਕੱਠਾ ਹੈ ਨਹੀਂ ਸੀਗਾ ਦੁਨੀਆ ਦੇ ਕਨਸੈਪਟ ਦੇ ਵਿੱਚ।